ਸਰਪੰਚੀ ਦੀ ਚੋਣਾਂ ਨੂੰ ਲੈ ਕੇ ਨਰਵਾਣਾ ਪਿੰਡ ਵਾਲਿਆਂ ਦਾ ਕੀ ਹੈ ਕਹਿਣਾ ਤੇ ਕੀ ਕੁਛ ਕਾਰਜ ਇੱਥੇ ਹੋ ਚੁੱਕੇ ਨੇ, ਵਿਕਾਸ ਕਾਰਜ, ਉਹਦੀਆਂ ਝਲਕਾਂ ਤੁਹਾਨੂੰ ਦਿਖਾਵਾਂਗੇ ਤੇ ਪਿੰਡ ਵਾਲਿਆਂ ਨਾਲ ਗੱਲਬਾਤ ਵੀ ਕਰਾਂਗੇ ਕੀ ਕੰਮ ਪਿੰਡ ਦੇ ਵਿੱਚ ਹੋਏ ਹੈ ਤੇ ਕੀ ਨਹੀਂ। ਆਓ ਪਹਿਲਾਂ ਦੇਖਦੇ ਹਾਂ ਪਿੰਡ ਦੇ ਵਿਕਾਸ ਕਾਰਜ ਕੀ ਕੰਮ ਹੋਏ ਨੇ। ਆਜੋ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ ਗੱਲਬਾਤ, ਕੀ ਹੈ ਉਹਨਾਂ ਦਾ ਕਹਿਣਾ, ਕੀ ਕਾਰਜ ਹੋਏ ਹੈ ਤੇ ਕੀ ਨਹੀਂ।
ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਅਮਰਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਇਹ?
ਨਰੂਆਣਾ ਜੀ।
ਨਰੂਆਣਾ। ਜਿਹੜੇ ਨਵੇਂ ਸਰਪੰਚ ਹੁਣ ਆ ਰਹੇ ਆ ਜਾਂ ਪੁਰਾਣੇ ਸਾਬਕਾ, ਜਿਹੜੇ ਕੰਮ ਫਿਰ ਪਿੰਡ 'ਚ ਕੀਤੇ ਹੋਏ ਆ, ਕੀ ਕੰਮ ਅਧੂਰੇ ਆ ਤੇ ਕੀ ਰਹਿ ਗਏ ਤੇ ਕੀ ਹੁਣ ਉਮੀਦ ਰੱਖਦੇ ਹੋ ਨਵੇਂ ਸਰਪੰਚ?
ਸਾਡੇ ਤਾਂ ਜੀ ਇਹ ਇਹ ਛੱਪੜਾਂ ਦਾ ਕੰਮ ਹੀ ਮੇਨ ਤਾਂ, ਇੱਕ ਛੱਪੜ ਦਾ ਤਾਂ ਹੁਣ ਹੋ ਗਿਆ ਮੰਨ ਲਓ, ਕੁਛ ਨਾ ਕੁਛ ਜਿਹੜਾ ਹੈਗਾ ਚੱਲੀ ਜਾਂਦਾ।
ਹੂੰ।
ਥਾਪਰ ਸਕੀਮ ਦੇ ਤਹਿਤ ਆ ਗਿਆ ਸੀ ਇਹ, ਚਲੋ ਵਧੀਆ ਸਾਡੇ ਕਮੇਟੀ ਬਣ ਗਈ ਸੀ, ਉਹਨਾਂ ਨੇ ਮੂਹਰੇ ਲੱਗ ਕੇ ਤੇ ਸਰਪੰਚ ਸਾਹਿਬ ਨੇ ਵਧੀਆ ਸਹਿਯੋਗ ਦੇ ਤਾ ਤੇ ਉਹ ਸਿਰੇ ਚੜ੍ਹ ਗਿਆ ਵਾ, ਥੋੜ੍ਹਾ ਬਹੁਤਾ ਰਹਿ ਗਿਆ ਉਹ ਹੁਣ ਅੱਗੇ ਜਿਹੜੇ ਆਉਣ ਵਾਲੇ ਮੁੰਡੇ ਹੋਣਗੇ, ਕੋਈ ਚੰਗਾ ਮੁੰਡਾ ਵਧੀਆ ਸਰਪੰਚ ਬਣ ਗਿਆ, ਇਹ ਵੀ ਸਿਰੇ ਚੜ੍ਹ ਜਾਣਗੇ।
ਦੂਜਾ ਛੱਪੜ ਵੀ ਰਹਿੰਦਾ।
ਉਹ ਦੂਜਾ ਛੱਪੜ ਜਿਹੜਾ ਸਾਡਾ ਪਰਲੇ ਪਾਸੇ ਆ ਪਿੰਡ ਦੇ, ਉਹ ਹਜੇ ਸਾਡਾ ਪੈਂਡਿੰਗ ਆ, ਉਹਦਾ ਹਜੇ ਕੋਈ ਹੱਲ ਨਹੀਂ ਹੋਇਆ। ਉਹ ਦੋ ਛੱਪੜ ਆ ਉੱਥੇ ਸਮਾਂ ਇੱਕ ਦੀ ਬਜਾਏ ਜੀ।
ਅੱਛਾ ਜੀ।
ਹੁਣ ਜੇ ਕੋਈ ਮੂਹਰੇ ਚੰਗਾ ਵਧੀਆ ਮੁੰਡਾ ਮਿਹਨਤੀ ਮੁੰਡਾ ਬਣ ਜੇ ਤਾਂ ਚਲੋ ਜਿਹੜਾ ਕੋਈ ਅਧੂਰਾ ਕੰਮ ਆ, ਜਿਹੜੇ ਹੁਣ ਪਿੰਡ ਦੀਆਂ ਫਿਰਨੀਆਂ ਤੇ ਸੀਗੇ ਦੋਨੇ ਛੱਪੜ, ਵੱਡੀ ਗੱਲ ਇਹ ਆ ਵੀ ਲੰਘਦੇ ਟੱਪਦੇ ਹਰੇਕ ਨੂੰ ਇੱਕ ਇਹ ਲੰਘਾ ਟੱਪਾ ਏਮਜ਼ ਕਰਕੇ ਜ਼ਿਆਦੇ ਹੋ ਗਿਆ।
ਹੂੰ ਹੂੰ।
ਤਾਂ ਫਿਰ ਮੇਨ ਹੁਣ ਦਿੱਖ ਦਾ ਕੇਂਦਰ ਹੀ ਬਣ ਜਾਂਦਾ ਹੈ ਵੀ ਅਗਲਾ ਕਹਿੰਦਾ ਯਾਰ ਪਿੰਡ 'ਚ ਛੱਪੜ ਬਾਹਰ ਬਾਹਰ ਊਂ ਆ ਭੈੜੇ ਲੱਗਦੇ ਆ। ਚਲੋ ਇਹਦਾ ਜਿਵੇਂ ਸਮਰ ਗਿਆ ਐਵੇਂ ਜੇਕਰ ਉਹਨਾਂ ਦਾ ਉਹ ਦੂਜੇ ਦਾ ਸਮਰ ਜੇ।
ਹੂੰ ਹੂੰ। ਤੇ ਜਿਵੇਂ ਹੁਣ ਆਪਣੇ ਸ਼ਮਸ਼ਾਨ ਘਾਟ ਜਾਂ ਲਾਇਬ੍ਰੇਰੀ ਜਾਂ ਕੋਈ ਖੇਡ ਸਟੇਡੀਅਮ ਦੀ ਜਾਂ ਕੋਈ ਇਸ ਤਰ੍ਹਾਂ ਦੇ ਕੋਈ ਪਾਰਕ ਵਗੈਰਾ?
ਸ਼ਮਸ਼ਾਨ ਘਾਟ ਜੀ ਸਾਡੇ ਪਿਛਲੀ ਸਰਪੰਚ ਨੇ ਕਰਾਤਾ ਸੀ ਕੰਪਲੀਟ, ਠੀਕ ਆ।
ਹੂੰ ਹੂੰ ਹੂੰ।
ਉੱਥੇ ਕੋਈ ਲਾਇਬ੍ਰੇਰੀ ਵੀ ਸਾਡੇ ਮਤਲਬ ਲਾਸਟ ਵਾਲੇ ਟਾਈਮ 'ਚ ਉਹਨਾਂ ਦੇ ਆ ਗਈ, ਬਣ ਰਹੀ ਆ,
ਲਾਇਬ੍ਰੇਰੀ ਵੀ ਬਣ ਰਹੀ ਹੈ,
ਹੂੰ ਹੂੰ ਹੂੰ।
ਅੰਡਰ ਵਰਕ ਹੀ ਆ।
ਇੰਟਰਲੋਕਿੰਗ ਦਾ।
ਤੁਹਾਨੂੰ ਕੋਈ ਅ, ਲੱਗਦਾ ਇਸ ਤਰ੍ਹਾਂ ਦਾ ਵੀ ਕੰਮ ਸਾਡਾ ਕੋਈ ਮੇਨ ਰਹਿ ਗਿਆ ਹੋਵੇ ਪਿੰਡ ਦਾ?
ਜਿਵੇਂ ਇਸ ਵਾਰ ਐਤਕੀ ਗਲੀਆਂ 'ਚ ਸ- ਪਿੰਡਾਂ 'ਚ ਆਮ ਹੀ ਦਿਹਾਤੀ ਦੇ ਪਿੰਡਾਂ 'ਚ ਸਾਡੇ ਜਿਹੜਾ ਜ਼ਿਆਦਾਤਰ ਦੇਖਿਆ ਗਿਆ ਵੀ ਗਲੀਆਂ ਲਗਭਗ ਪਿੰਡਾਂ 'ਚ ਇੰਟਰਲੋਕ ਟਾਇਲ ਲੱਗ ਗਈ।
ਸਾਡੇ ਪਿੰਡ ਅਸੀਂ ਉਸ ਚੀਜ਼ ਤੋਂ ਵਾਂਝੇ ਹਾਂ ਹਜੇ।
ਹੂੰ ਹੂੰ ਠੀਕ ਹੈ, ਉਹ ਰਹਿੰਦੀ ਆ ਆਪਣੀ ਉਦੋਂ।
ਹਾਂ, ਜਿਵੇਂ ਸੀਵਰ ਸਿਸਟਮ ਹੋ ਗਿਆ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਿੱਛੇ ਹਾਂ।
ਹੂੰ ਹੂੰ ਹੂੰ
ਜਿਵੇਂ ਅਸੀਂ ਬਠਿੰਡੇ ਦੇ ਬਿਲਕੁਲ ਨੇੜੇ ਆਏ ਹਾਂ, ਉਸ ਹਿਸਾਬ ਨਾਲ ਡਿਵੈਲਪਮੈਂਟ ਵਾਸਤੇ ਕੁਛ ਖੈਰ ਮੈਂਬਰਾਂ ਸਰਪੰਚਾਂ ਨੂੰ ਵੀ ਦੋਸ਼ ਹੁੰਦਾ, ਕੁਛ ਸਰਕਾਰਾਂ ਤੋਂ ਦਿੱਕਤਾਂ ਆ ਜਾਂਦੀਆਂ ਫੰਡ ਵਗੈਰਾ ਦੀ।
ਹੂੰ ਹੂੰ
ਉਹ ਉਸ ਕਰਕੇ ਅਸੀਂ ਜਿਵੇਂ ਬਠਿੰਡੇ ਦੇ ਸਭ ਤੋਂ ਨੇੜੇ ਹੋਣ ਕਰਕੇ ਅਸੀਂ ਉਹ ਚੀਜ਼ ਤੋਂ ਕਾਫੀ ਪਿੱਛੇ ਹਾਂ। ਵਾਟਰ ਬਾਕਸ ਤੋਂ ਪੀਣ ਵਾਲੇ ਪਾਣੀ ਦਾ ਸਾਡੇ ਸਭ ਤੋਂ ਮਾੜਾ ਪ੍ਰਬੰਧ ਆ, ਬਹੁਤ ਮਾੜਾ ਹੈ।
ਤੇ ਪੀਣ ਵਾਲਾ ਪਾਣੀ ਦਾ ਕਿਵੇਂ ਆ ਤੁਹਾਡੇ ਪ੍ਰਬੰਧ? ਹੂੰ
ਵਾਟਰ ਬਾਕਸ ਦੇ ਨਾਲ ਹੀ ਮੇਰੀ ਜ਼ਮੀਨ ਆ, ਠੀਕ ਆ।
ਅੱਛਾ।
ਵਾਟਰ ਬਾਕਸ ਦਾ ਕਈ ਵਾਰ ਤਾਂ ਇਹ ਹਾਲਾਤ ਹੁੰਦੇ ਆ, ਵਾਟਰ ਬਾਕਸ 'ਚ ਪਾਣੀ ਪੈ ਕੇ ਮੇਰੀ ਤਿੰਨ ਚਾਰ ਵਾਰ ਤਾਂ ਫਸਲ ਦਾ ਨੁਕਸਾਨ ਹੋਇਆ। ਵਾਟਰ ਬਾਕਸ ਦੇ ਮਹਿਕਮੇ ਦੇ ਏ ਟੂ ਜ਼ੈਡ ਧਿਆਨ 'ਚ ਆ, ਐਸ ਡੀ ਓ ਤੱਕ ਨੂੰ ਮੈਂ ਮੌਕਾ ਦਿਖਾਇਆ ਹੋਇਆ, ਠੀਕ ਹੈ।
ਹੂੰ ਹੂੰ ਹੂੰ
ਉੱਥੇ ਹੁਣ ਪੰਚਾਇਤ ਵੀ ਜਾ ਕੇ ਜੇ ਉੱਥੇ ਕਹਿੰਦੀ ਆ ਵੀ ਅਸੀਂ ਆਹ ਕਰ ਲਈਏ ਜੀ, ਆਹ ਕਰ ਲਓ, ਹੁਣ ਉੱਥੇ ਮੁਲਾਜ਼ਮਾਂ ਦਾ ਬਹਾਨਾ ਇਹ ਹੁੰਦਾ ਜੀ ਸਾਡੇ ਕੋਲ ਤਾਂ ਇੱਕ ਮੁਲਾਜ਼ਮ ਹੈ, ਉਹ ਵੀ ਬੇਲਦਾਰ ਦੀ ਪੋਸਟ ਦਾ, ਡਰਾਈਵਰ ਦਾ ਕੰਮ ਵੀ ਉਹੀ ਸੰਭਾਲ ਰਿਹਾ, ਅਤੇ ਵਾਟਰ ਬਾਕਸ 'ਚ ਸਾਡੇ ਗੰਦ ਬਹੁਤ ਪਿਆ ਹੋਇਆ, ਠੀਕ ਆ।
ਹੂੰ ਤੇ ਫਿਰ ਪਾਣੀ ਕਿਵੇਂ, ਜੇ ਬੋਰ ਦਾ ਵੀ ਖਰਾਬ ਹੋਊਗਾ ਫਿਰ ਤਾਂ ਨਿਚਲਾ ਪਾਣੀ ਕਿੱਥੋਂ ਲੈ ਕੇ ਆਉਣੇ ਫਿਰ?
ਧਰਤੀ ਹੇਠਲਾ
ਪਾਣੀ ਤਾਂ ਜੀ ਹੁਣ ਧਰਤੀ ਵਾਲੀ
ਆਰ ਓ
ਤਾਂ ਬਹੁਤ
ਪੀਂਦੇ ਹਾਂ ਜੀ ਅਸੀਂ, ਪਾਣੀ ਮਾੜਾ ਹੀ,
ਤੇ ਪੀਣ ਯੋਗ ਆ ਇਹ?
ਨਹੀਂ ਪੀਣ।
ਬਹੁਤ ਮਾੜਾ।
ਪਹਿਲਾਂ ਕਿਤੇ ਫਿਰ ਪਿਛਲੇ ਸਰਪੰਚਾਂ ਨੇ ਕੋਈ ਰੱਖਿਆ ਹੋਵੇ ਪ੍ਰਸ਼ਾਸਨ ਅੱਗੇ?
ਉਹ ਫਿਰ ਕਿਸੇ ਰੱਖਿਆ ਜੀ ਅਸੀਂ, ਇਹ ਆਪਣੇ ਸਾਬਕਾ
ਹੂੰ
ਆਰ ਓ ਲੱਗਿਆ ਹੋਇਆ, ਆਰ ਓ
ਸਰਪੰਚ ਸਾਹਿਬ ਖੜ੍ਹੇ ਆ,
ਅੱਛਾ, ਆਰ ਓ ਲੱਗਿਆ ਹੋਇਆ,
ਲੱਗਿਆ।
ਆਰ ਓ ਲੱਗਿਆ, ਜਿਹੜੇ ਇਹਨਾਂ ਤੋਂ ਪਹਿਲਾਂ ਸਰਪੰਚ ਸੀਗੇ।
ਠੀਕ ਹੈ। ਹੂੰ
ਹੁਣ ਸਾਡੇ ਲਗਭਗ ਚਾਰ ਪੰਜ ਉਮੀਦਵਾਰ ਹੈ ਜੀ।
ਅੱਛਾ ਅੱਛਾ, ਕਾਗਜ਼ ਅੱਜ ਲਾਸਟ ਡੇਟ ਸੀਗੀ ਭਰ ਲਈ ਤੇ ਅੱਗੇ ਫਿਰ ਕਾਰਵਾਈ ਚੱਲੂਗੀ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਅੱਗੇ ਹਾਂਜੀ ਅੱਡੋ ਅੱਡੀ ਅੱਜ ਪਤਾ ਲੱਗ ਜਾਣਾ ਵੀ ਕਾਗਜ਼ ਕੂਗਜ਼ ਕਿਹਦੇ ਫਾਈਨਲ ਹੁੰਦੇ ਆ, ਤੇ ਫਿਰ ਅੱਡੋ ਅੱਡੀ ਆਉਣਗੇ ਮੈਦਾਨ 'ਚ, ਪਤਾ ਲੱਗੂ ਵੀ ਕਿਹਨੂੰ ਕਿੰਨੀਆਂ ਵੋਟਾਂ।
ਹੂੰ ਵਧੀਆ ਉਮੀਦ ਰੱਖਦੇ ਹੋ ਚੰਗੇ ਸਰਪੰਚ ਤੋਂ ਤੁਸੀਂ?
ਹਾਂਜੀ, ਉਮੀਦ ਤਾਂ ਇਹੀ ਹੈ ਵੀ ਕੋਈ ਚੰਗੇ ਵਧੀਆ ਮਿਹਨਤੀ ਮੁੰਡੇ ਅੱਗੇ ਆਉਣ, ਪਿੰਡ ਦਾ ਵਿਕਾਸ ਹੋਊਗਾ, ਲੋਕ ਵੀ ਨਾਲ ਸਹਿਯੋਗ ਦੇ ਕੇ ਚੱਲਣਗੇ।
ਹੂੰ
ਜਿਵੇਂ ਇੱਧਰ ਕਮੇਟੀ ਬਣਾ ਕੇ ਸਹਿਯੋਗ ਦਿੱਤਾ, ਉਵੇਂ ਉੱਧਰ ਵੀ ਇਹ ਕਮੇਟੀ ਵੀ ਸਹਿਯੋਗ ਦੇਊਗੀ ਜੇ ਉੱਧਰ ਕੰਮ ਚੱਲਦਾ ਕੋਈ ਪਿੰਡ 'ਚ ਹੋਰ ਵੀ ਕੋਈ ਸਾਂਝਾ ਕੰਮ ਚੱਲਦਾ ਤਾਂ ਸਾਰਾ ਪਿੰਡ ਤਾਂ ਚਾਹੁੰਦਾ ਹੁੰਦਾ ਵੀ ਕੰਮ ਹੋਵੇ ਵਧੀਆ, ਚੰਗੇ ਕੰਮ ਨੂੰ ਤਾਂ ਰਿਸਪੌਂਸ ਮਿਲਣਾ ਹੀ ਮਿਲਣਾ।
ਬਿਲਕੁਲ ਬਿਲਕੁਲ।
ਜਗਸੀਰ ਸਿੰਘ ਜੀ, ਪਿੰਡ ਨਰੂਆਣਾ ਜੀ, ਜ਼ਿਲ੍ਹਾ ਬਠਿੰਡਾ ਜੀ।
ਜਗਸੀਰ ਸਿੰਘ, ਕਿਹੜਾ ਪਿੰਡ ਆਪਣਾ? ਤੇ ਅੱਜ ਕਾਗਜ਼ ਭਰ ਕੇ ਆਏ ਹੋ,
ਹਾਂਜੀ, ਸਰਪੰਚੀ ਚੋਣ ਲੜਨ ਵਾਸਤੇ ਅੱਜ ਕਾਗਜ਼ ਨੋਮੀਨੇਸ਼ਨ ਕਰਕੇ ਆਏ ਜੀ, ਕਾਗਜ਼ ਭਰ ਕੇ ਆਏ ਜੀ।
ਬੜਾ ਹੌਸਲਾ ਅਫਜ਼ਾਈ ਹੈ ਤੇ
ਹਾਂਜੀ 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 ਬਹੁਤ ਖੁਸ਼ੀ ਹੈ ਜੀ ਕਾਗਜ਼ ਭਰਨ ਨਾਲ। ਸਾਰੇ ਪਿੰਡ ਦਾ ਸਹਿਯੋਗ ਹੈ ਜੀ, ਸਾਰੇ ਨਗਰ ਨਾਲ, ਸਾਰਾ ਨਗਰ ਖੜ੍ਹਾ ਜੀ ਨਾਲ। ਪਹਿਲਾਂ ਵੀ ਵਿਕਾਸ ਦੇ ਕੰਮ ਬਹੁਤ ਚੰਗੇ ਕਰੇ ਆ ਜੀ ਪੰਜ ਸਾਲਾਂ ਦੇ ਵਿੱਚ। ਮਿਸੀ ਸਰਬਸੰਮਤੀ ਨਾਲ ਮੈਂਬਰ ਸੀਗੇ। ਸਾਰਾ ਦਿਨ ਹੀ ਦਿਨ ਰਾਤ ਇੱਕ ਕਰਕੇ ਪਹਿਲਾਂ ਪਿੰਡ ਦੀ ਨਗਰ ਦੀ ਸੇਵਾ ਕਰੀ ਹੈ ਜੀ। ਹੁਣ ਵੀ ਜੇ ਨਗਰ ਆਪਾਂ ਨੂੰ ਸਹਿਯੋਗ ਦਿੰਦਾ ਹੈ, ਸਾਰੇ ਨਗਰ ਨਾਲ ਆਪਾਂ ਸਰਪੰਚ ਬਣਦੇ ਹੈ, ਤਾਂ ਜਿੰਨੇ ਵੀ ਪਿੰਡ ਦੇ ਵਿਕਾਸ ਦੇ ਕੰਮ ਅਧੂਰੇ ਪਏ ਹੈ, ਠੀਕ ਹੈ ਜੀ, ਜ਼ਰੂਰ ਪੂਰੇ ਫੁੱਲ ਮੋਢੇ ਨਾਲ ਮੋਢਾ ਲਾ ਕੇ ਸਾਰੇ ਨਗਰ ਨਾਲ, ਨਗਰ ਦੇ ਸਹਿਯੋਗ ਨਾਲ ਸਾਰੇ ਕੰਮ ਪੂਰੇ ਫੁੱਲ ਕਰਾਂਗੇ ਜੀ।
ਤੁਹਾਡੀ ਨਿਗਾਹ 'ਚ ਹੈ ਕੋਈ ਇਹੋ ਜਿਹਾ ਕੰਮ ਕੋਈ ਪੀਣ ਵਾਲੇ ਪਾਣੀ ਦਾ ਜਾਂ ਕੋਈ ਹੋਰ ਕਿਸ ਤਰ੍ਹਾਂ ਦਾ ਅਧੂਰਾ ਪਿਆ ਹੋਵੇ?
ਕੰਮ ਅਧੂਰੇ ਹੈਗੇ ਜੀ, ਥੋੜ੍ਹੀ ਵਾਟਰ ਵਾਸ ਦੀ ਸਮੱਸਿਆ ਰਹਿੰਦੀ ਹੈ ਜੀ।
ਹੂੰ ਹੂੰ ਹੂੰ
ਕਦੇ ਕੋਈ ਮੋਟਰ ਸੜ ਗਈ, ਕਦੇ ਕੋਈ ਪੱਖਾ ਖਰਾਬ ਹੋ ਗਿਆ ਜੀ। ਸਭ ਤੋਂ ਪਹਿਲਾਂ ਵਾਟਰ ਵਾਟਰ ਵਾਸ ਦਾ ਕੰਮ ਕਰਨਾ ਜੀ। ਉਸ ਤੋਂ ਬਾਅਦ ਆਪਣੇ ਜਿਵੇਂ ਬਠਿੰਡਾ ਸ਼ਹਿਰ ਦੇ ਵਿੱਚ ਪਿੰਡ ਪੈਂਦਾ ਜੀ, ਜਿਵੇਂ ਗਲੀਆਂ ਦੇ ਵਿੱਚ ਲੋਕ ਟਾਇਲ ਵਗੈਰਾ ਲਾਉਣੀ ਜਾਂ ਕੋਈ ਜੇ ਕੋਈ ਨਾਲੀਆਂ ਕੋਈ ਖਰਾਬ ਹੋਈਆਂ, ਉਹਨਾਂ ਦਾ ਸਿਸਟਮ ਲੋਟ ਕਰਨਾ ਜੀ।
ਹੂੰ
ਠੀਕ ਹੈ, ਇੱਕ ਆਪਣੇ ਛੱਪੜ ਹੈ, ਛੱਪੜ ਦਾ ਬਹੁਤ ਬੁਰਾ ਹਾਲ ਹੈ ਜੀ। ਕੰਮ ਬਹੁਤ ਅਧੂਰੇ ਪਏ ਜੀ ਕਰਨ ਵਾਲੇ ਜੀ।
ਤੋਂ ਮੈਦਾਨ 'ਚ ਓਕੇ ਜਮਾ।
ਹਾਂਜੀ, ਫਤਿਹ ਮੈਦਾਨ ਜੀ।
ਪੂਰਾ ਮੈਦਾਨ 'ਚ ਡਟੇ ਹੋ, ਹੌਸਲਾ ਪੂਰਾ?
ਹਾਂਜੀ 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 ਮੈਦਾਨ 'ਚ ਡਟੇ ਆ ਜੀ, ਬਹੁਤ ਸੋਹਣਾ ਹੌਸਲਾ ਜੀ। ਹੌਸਲਾ ਚਾਰ ਭੈਣ ਭਾਈਆਂ ਦੇ ਨਾਲ ਹੀ ਹੁੰਦਾ ਜੀ, ਨਗਰ ਦੇ ਨਾਲ ਹੀ ਹੁੰਦਾ ਜੀ ਹੌਸਲਾ ਇਹਨਾਂ ਕੰਮਾਂ ਦੇ ਵਿੱਚ ਜੀ। ਹਾਂਜੀ।
ਦੁਬਾਰੇ ਬੋਲੋ, ਕੀ ਨਾਂ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਆਪਣਾ?
ਪਿੰਡ ਮੇਰਾ ਆਹੀ ਹੈ ਜੀ, ਨਰੂਆਣਾ ਪਿੰਡ ਹੈ ਜੀ।
ਜਿਹੜੇ ਹੁਣ ਸਰਪੰਚ ਨਵੇਂ ਆ ਰਹੇ ਆ, ਉਹਨਾਂ ਤੋਂ ਕੀ ਉਮੀਦ ਰੱਖਦੇ ਹੋ? ਕੀ ਕੰਮ ਹੋ ਗਏ ਤੇ ਕੀ ਰਹਿ ਗਏ, ਕੀ ਉਮੀਦ ਹੈ?
ਉਮੀਦ ਇਹੀ ਸੋਚਦੇ ਆ ਵੀ ਬਸ ਵੀ ਚੰਗਾ ਜਵਾਕਾਂ ਦਾ ਭਵਿੱਖ ਬਣਾਉਣ ਜੀ, ਵਧੀਆ। ਕੋਈ ਜਿਹੜਾ ਕੋਈ ਕੰਮ ਰਹਿ ਗਿਆ ਉਹ ਉਹ ਜੇ ਆਪਾਂ ਨੂੰ ਕੋਈ ਇਹੋ ਜਿਹਾ ਇਤਰਾਜ਼ ਨਹੀਂ। ਕੋਈ ਸਰਪੰਚ ਬਣੇ, ਸਾਰੇ ਲਈ ਆਪ- ਆਪਾਂ ਨੂੰ ਆਪਣੇ ਵਾਸਤੇ ਸਾਰੇ ਇੱਕੋ ਹੀ ਚੀਜ਼ ਹੈ ਜੀ। ਇੱਕ ਸਭ ਤੋਂ ਵੱਡੀ ਮੁੱਦਾ ਵੀ ਨਸ਼ਾ ਪੱਤਾ ਤੋਂ ਮਾੜਾ ਜਿਹਾ ਉਹ ਹੋ ਜੇ ਤਾਂ ਜੀ, ਇਹ ਸਾਰਾ ਤੋਂ ਵੱਡਾ ਮੁੱਦਾ ਸਾਡੇ ਪਿੰਡਾਂ ਦਾ।
ਤੇ ਆਪਣੇ ਪਿੰਡ ਕੋਈ ਪਾਣੀ,
ਜਵਾਨੀ ਜਵਾਨੀ ਖਰਾਬ ਹੋ ਰਹੀ ਹੈ।
ਕੋਈ ਸਟੇਡੀਅਮ ਜਾਂ ਸ- ਅਹ ਮਤਲਬ ਕੋਈ ਪਾਣੀ ਪੀਣ ਯੋਗ ਜਾਂ ਵਾਟਰ ਬਾਕਸ ਦੀ ਕੋਈ ਹੈ ਕੋਈ ਪ੍ਰੋਬਲਮ?
ਹਾਂਜੀ, ਵੈਸੇ ਸਾਡੇ ਜਿਹੜੇ ਹੁਣ ਸਾਬਕਾ ਸਰਪੰਚ ਸਾਹਿਬ ਸੀਗੇ, ਉਹਨਾਂ ਨੇ ਬਹੁਤ ਵੱਡਾ ਵਿਕਾਸ ਕੀਤਾ ਸੀਗਾ ਇਸ ਦਾ ਪਾਣੀ ਵੱਟੇ।
ਹੂੰ
ਜਿਹੜਾ ਕੋਈ ਰਹਿ ਗਿਆ, ਹੁਣ ਨਵੇਂ ਸਰਪੰਚ ਸਾਹਿਬ ਜਿਹੜੇ ਬਣ ਜਾਣਗੇ, ਉਹ ਕਰ ਦੇਣਗੇ ਜੀ। ਸਾਰਾ ਕੁਝ ਸਹੀ ਹੈ ਜੀ।
ਮਤਲਬ ਵੀ
ਤੇ ਮਾੜਾ ਜਿਹਾ ਜਿਹੜਾ ਕੋਈ ਸਟੇਡੀਅਮ ਦਾ ਕੋਈ ਕੰਮ ਮਾੜਾ ਮੋਟਾ ਰਹਿੰਦਾ ਜੀ, ਉਹਦਾ ਉਹ ਬਸ ਉਹ ਕਰਾ ਦੇਣ ਜੀ ਬਸ।
ਖਰਾਬ ਹੈ ਜੀ,
ਵਾਟਰ ਬਾਕਸ ਦਾ ਪਾਣੀ ਖਰਾਬ ਆ, ਉਹ ਪਾਈਪਲਾਈਨ ਪੈ ਜੂਗੀ ਜੀ, ਕਹਿ ਰਹੇ ਨੇ ਵੀ ਪਵਾ ਦਾਂਗੇ, ਚਲੋ।
ਹੂੰ ਹੂੰ ਤੇ ਪਿੰਡ ਦੀਆਂ ਗਲੀਆਂ ਗੁਲੀਆਂ ਦਾ ਵਿਕਾਸ ਜਾਂ ਹੋਰ ਕੋਈ?
ਗਲੀਆਂ ਦਾ ਜੀ ਅਸੀਂ ਚਾਹੁੰਦੇ ਆ ਵੀ ਜੋ ਵੀ ਨਵੇਂ ਸਰਪੰਚ ਸਾਹਿਬ ਆਉਣ, ਸਾਰੀਆਂ ਗਲੀਆਂ ਵਿੱਚ ਲੋਕ ਟਾਇਲ ਹੋਵੇ ਜੀ।
ਹੂੰ
ਵੀ ਲੋਕ ਟਾਇਲ ਹੋ ਕੇ ਚਲੋ ਚੰਗਾ ਜਿੰਮ ਵਗੈਰਾ ਜਵਾਕਾਂ ਨੂੰ ਦਿੱ- ਬੱਚਿਆਂ ਨੂੰ ਦਿੱਤੀ ਜਾਵੇ, ਜਿਹਦੇ ਵਿੱਚ ਬੱਚਿਆਂ ਦਾ ਇੰਟਰਸਟ ਉੱਧਰ ਵਧੇ, ਨਸ਼ਾ ਪੱਤਾ ਵੱਲੋਂ ਦੂਰ ਰਹਿਣ ਜੀ ਬਸ।
ਹੂੰ ਇਹ ਕਿਹੜਾ ਪਿੰਡ ਆਪਣਾ?
ਨਰੂਆਣਾ।
ਇੱਥੇ ਨਵੇਂ ਸਰਪੰਚ ਅ, ਕਾਗਜ਼ ਭਰ ਕੇ ਅੱਜ ਕਾਗਜ਼ ਭਰੇ ਗਏ, ਮੁਕੰਮਲ ਹੋ ਗਏ। ਕੀ ਕੀ ਪਿੰਡ 'ਚ ਕੰਮ ਹੋਣ ਵਾਲੇ ਆ ਤੇ ਕਿਹੜੇ ਹੋ ਗਏ? ਕੀ ਉਮੀਦ ਰੱਖਦੇ ਹੋ ਨਵੇਂ ਸਰਪੰਚ ਤੋਂ?
ਕੰਮ ਬੇਟੇ ਨਾਲੀਆਂ ਦਾ ਕੰਮ ਰਹਿੰਦਾ ਆਪਣੇ, ਵੇਖੋ ਤੁਸੀਂ ਤੁਸੀਂ ਜਾਂਦਾ ਕੀ ਹਾਲ ਹੈ।
ਹੂੰ ਹੂੰ
ਤੇ ਬਾਕੀ ਸਿਰ ਟੋਬਾ ਵੇਖ ਲਓ, ਟੋਬੇ ਦਾ ਕੀ ਹਾਲ ਹੈ। ਰੋਜ਼ ਗਊਆਂ ਮਰਦੀਆਂ ਵਿੱਚ ਵਿਚਾਰੀਆਂ।
ਹੂੰ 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 ਅੱਛਾ।
ਉਹ ਗਊਆਂ ਦਾ ਭਲਾ ਹੋਣਾ ਚਾਹੀਦਾ।
ਹੂੰ ਹੂੰ
ਯਾਰ ਜਿਹੜੇ ਕੋਈ ਉਹ ਤਾਂ ਸਾਡੀ ਧਰਮਸ਼ਾਲਾ ਉਹ ਨਹੀਂ ਕਿਸੇ ਨੇ ਸਮਾਰੀ, ਮੈਂਬਰ ਸਰਪੰਚਾਂ ਨੇ ਬਣਦੀ।
ਹੂੰ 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 ਤੇ ਹੁਣ ਜਿਹੜੇ ਨਵੇਂ ਸਰਪੰਚ ਆ ਰਹੇ, ਇਹ ਤੋਂ ਕੀ ਉਮੀਦ ਰੱਖਦੇ?
ਜੇ ਕੋਈ ਜਿਹੜੇ ਕੋਈ ਹੁਣ ਨਵੇਂ ਬਣਨਗੇ, ਕੰਮ ਕਰਨਗੇ ਤਾਂ ਠੀਕ ਹੈ, ਫਿਰ ਬਾਹਲੀ ਗੱਲ ਹੈ, ਨਹੀਂ ਫਿਰ ਦਿਸੀ ਜਾਂਦਾ।
ਅੱਛਾ ਜੀ। ਹੂੰ ਤੇ ਪਾਣੀ ਪੀਣ ਵਾਲਾ ਪਿੰਡ 'ਚ ਮਤਲਬ ਕਿਵੇਂ ਹੈ? ਕੋਈ ਹੈ ਪੀਣ ਯੋਗ ਕਿ ਕੋਈ ਵਾਟਰ ਬਾਕਸ ਦੀ?
ਹਾਂ, ਪਾਣੀ ਮੇਰੇ ਘਰ ਘਰ ਆਰੋ ਲੱਗਿਆ, ਪੀਣ ਜੋਗੀ, ਜਦੋਂ ਹੁਣ ਆਰੋ ਲਾ ਲੇ ਹਨਾ।
ਅੱਛਾ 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 ਉਹ ਵਾਟਰ ਬਾਕਸ ਤਾਂ ਨਹੀਂ ਆ ਰਿਹਾ ਕੋਈ ਤਾਂ?
ਨਾ, ਵਾਟਰ ਬਾਕਸ ਦਾ ਪਾਣੀ ਆਰੋ ਲੱਗੇ ਵੀ ਘਰੇ।
ਅੱਛਾ ਅੱਛਾ ਵੀ ਨਵੇਂ ਸਰਪੰਚ ਤੋਂ ਵਧੀਆ ਉਮੀਦ ਰੱਖਦੇ ਹੋ ਕਿ ਕੋਈ ਚੰਗੇ ਕੰਮ ਕਰੇ?
ਕਹਿੰਦੇ ਤਾਂ ਹੈ ਬੇਟੇ, ਜੇ ਕਰੂਗਾ ਫੇਰ ਹੀ ਆ।
ਠੀਕ ਹੈ।
ਮੇਰੇ ਤਾਂ ਰੱਖਦੀ ਮੈਂਬਰ ਆ, ਚਾਹੇ ਸਰਪੰਚ ਆ, ਚਾਹੇ ਕੋਈ ਵੀ ਆ।
ਹੂੰ
ਮੈਂ ਵੀ ਪੰਜ ਸਾਲ ਮੈਂਬਰੀ ਕਰੀ ਆ, ਉਦੋਂ ਮੇਰਾ ਦਿਮਾਗ ਕੰਮ ਕਰਦਾ ਸੀ, ਹੁਣ ਤਾਂ ਮੇਰਾ ਇੰਨਾ ਦਿਮਾਗ ਨਹੀਂ ਕੰਮ ਕਰਦਾ।
ਹੂੰ ਹੂੰ ਠੀਕ। ਕੀ ਨਾਮ ਬਾਈ?
ਮੇਰਾ ਨਾਂ ਜੀ ਭੋਲਾ।
ਭੋਲਾ, ਕਿਹੜਾ ਪਿੰਡ ਆਪਣਾ ਇਹ?
ਨਰੂਆਣਾ ਜੀ।
ਨਰੂਆਣਾ ਜੀ। ਹੁਣ ਸਰਪੰਚਾਂ ਨੇ ਕਾਗਜ਼ ਭਰ ਚੁੱਕੇ ਆ ਤੇ ਪਹਿਲਾਂ ਕੀ ਪਿੰਡ ਦੇ ਵਿਕਾਸ ਹੋਏ ਤੇ ਹੁਣ ਵਾਲੇ ਸਰਪੰਚ ਤੋਂ ਕੀ ਉਮੀਦ ਰੱਖਦੇ ਹੋ?
ਪਹਿਲਾਂ ਵਾਲੇ ਆ ਸੱਤ ਸਾਲਾਂ 'ਚ ਨਸ਼ੇ ਹੀ ਬਹੁਤ ਹੋਇਆ ਗਿਆ ਜੀ। ਪਹਿਲਾਂ ਕਾਂਗਰਸ ਵੇਲੇ ਵੀ ਹੋ ਗਏ ਤੇ ਹੁਣ ਵੀ ਦੋ ਸਾਲ ਹੋ ਗਏ, ਨਸ਼ੇ ਨਹੀਂ ਕੰਟਰੋਲ ਹੋਇਆ ਜਮਾ।
ਨਹੀਂ, ਸਰਪੰਚੀ ਸਰਪੰਚੀ ਜਿਹੜੀ ਹੈ, ਸਰਪੰਚ ਦੇ ਕੀ ਮਤਲਬ ਕਿਹੜੇ ਕਿਹੜੇ ਕੰਮ ਪਿੱਛੇ ਹੋਏ, ਕਿਹੜੇ ਹੁਣ ਹੋਣੇ ਅਧੂਰੇ ਆ?
ਕੰਮ ਵਿੱਚ ਹੋ ਵੀ ਗਏ ਤੇ ਵਿੱਚ ਅਧੂਰੇ ਵੀ ਪਏ ਆ ਜੀ। ਐਂ
ਹੂੰ ਹੂੰ ਹੁਣ ਵਾਲੇ ਸਰਪੰਚ ਤੋਂ ਕੀ ਉਮੀਦ ਰੱਖਦੇ ਹੋ?
ਹੈਂ ਹੁਣ ਐਂ ਵੀ ਕੀ ਹੈ, ਕੋਈ ਚੰਗਾ ਕੋਈ ਸਰਪੰਚ ਬਣ ਜੇ, ਵੀ ਕੋਈ ਪਿੰਡ ਦਾ ਵਿਕਾਸ ਹੋ ਜੇ, ਤੇ ਬਹੁਤ ਬੁਰਾ ਹਾਲ ਹੋਇਆ ਪਿਆ।
ਹੂੰ ਪਿੰਡ ਪਿੰਡ ਦੀਆਂ ਨਾਲੀਆਂ, ਪੀਣ ਯੋਗ ਪਾਣੀ ਜਾਂ ਇਸ ਤਰ੍ਹਾਂ ਦਾ ਕੋਈ ਪ੍ਰਬੰਧ?
ਆ ਦੇਖ ਹੀ ਲਓ ਜੀ।
ਬਹੁਤ ਬੁਰਾ ਹਾਲ ਆ, ਉਹ ਤੁਸੀਂ ਵੇਖ ਲਓ, ਖਾਲੀਆਂ ਬੰਦ ਹੋਈਆਂ ਪਈਆਂ, ਗਾਹਾਂ ਮੂਹਰੇ ਛੱਪੜ ਬੰਦ ਹੋਏ ਪਏ ਆ, ਛੱਪੜ ਲੋਕ ਰੋਕੀ ਬੈਠੇ ਆ ਤੇ ਕੋਈ ਪੰਚਾਇਤ ਨੇ ਕੋਈ ਹੱਥ ਨਹੀਂ ਕਰੇ। ਉਹ ਪੰਚਾਇਤਾਂ ਨੇ ਰਕਾਤ ਆ।
ਇਹਦੇ
ਅਸੀਂ ਅਸੀਂ ਪਹਿਲਾਂ ਉਹਦੀਆਂ ਮਿਹਨਤੀਆਂ ਕਰਾਉਂਦੇ ਸੀ। ਪਹਿਲਾਂ ਮੈਂ ਵੀ ਇਸ ਪੰਚਾਇਤ 'ਚ ਆ ਕੇ ਗਿਆ ਇਹ ਤੋਂ ਪਹਿਲਾਂ ਪੰਜ ਸਾਲ ਪਹਿਲਾਂ, ਤੇ ਹੁਣ ਵਾਲੀ ਪੰਚਾਇਤ ਨੇ ਤਾਂ ਬੰਦ ਕਰਾਤਾ ਜਮਾ,
ਜੇ ਆਹੀ ਹਾਲਾਤ ਰਹੇ ਤਾਂ ਮਤਲਬ ਜੇ ਆਹੀ ਹਾਲਾਤ ਰਹੇ ਤਾਂ ਮਤਲਬ ਘਰਾਂ 'ਚ ਪਾਣੀ ਵੜਨ ਲੱਗ ਜੂਗਾ ਵੀ ਆਹੀ ਪੰਜ ਚਾਰ ਸਾਲਾਂ 'ਚ, ਬੜਾ ਲੰਮਾ ਸਮਾਂ ਨਹੀਂ ਹੈਗਾ।
ਤੇ ਸਾਡੇ ਘਰਾਂ 'ਚ ਪਾਣੀ ਵੜ ਜੂ ਜੀ,
ਤੇ ਹੁਣ ਵਾਲੇ ਮਤਲਬ ਲੱਗਦਾ ਤੁਹਾਨੂੰ ਵੀ ਇਸ ਸਰਪੰਚ ਲੱਗਦਾ?
ਵੀ ਹੁਣ ਵਾਲੇ ਕੋਈ ਚੰਗਾ ਮੁੰਡਾ ਬਣ ਜੇ ਤਾਂ ਸਾਨੂੰ ਆਸ ਹੈਗੀ ਆ ਵੀ ਆਪਣਾ ਮਤਲਬ,
ਹੂੰ।
ਪਿੰਡ ਦਾ ਵਿਕਾਸ ਹੋ ਜੇ ਕੁਛ।
ਹਾਂ, ਇਹੀ ਚਾਹੁੰਦੇ ਹਾਂ ਅਸੀਂ ਤਾਂ।
ਕੀ ਨਾਮ ਬਾਈ ਜੀ ਆਪਣਾ?
ਮੇਰਾ ਨਾਮ ਗੁਰਧਿਆਨ ਸਿੰਘ ਹੈ ਜੀ।
ਅੱਜ ਕਾਗਜ਼ ਮੈਂ ਲਾਸਟ ਡੇਟ ਸੀ ਭਰ ਕੇ ਆਇਆ ਹਨਾ, ਕੀ ਉਮੀਦਾਂ ਰੱਖਦੇ ਪਿੰਡ ਦੇ ਕਿਹੜੇ ਪ- ਕੰਮ ਅਧੂਰੇ ਰਹਿ ਗਏ ਤੇ ਕਿਹੜੇ ਹੋਏ ਵੇ ਆ, ਕੀ ਤੁਹਾਨੂੰ ਲੱਗਦਾ ਸਰਪੰਚ ਦੀ?
ਹਾਂਜੀ ਹਾਂਜੀ। ਪਿੰਡ ਦੇ ਵਿੱਚ ਜੋ ਵੀ ਵੀਰ ਜੀ ਕੰਮ ਬਾਕੀ ਅਧੂਰੇ ਪਏ ਆ, ਉਹ ਸਾਡੇ ਧਿਆਨ 'ਚ ਨੇ। ਪਿੰਡ ਦੀਆਂ ਗਲੀਆਂ ਨਾਲੀਆਂ, ਬਾਕੀ ਜਿਵੇਂ ਮੰਨ ਲਓ ਵੀ ਹੋਰ ਬਾਕੀ ਸਾਰੇ ਕੰਮ ਜਿਹੜੇ ਵੀ ਸਾਨੂੰ ਸਾਡੇ ਮੰਨ ਲਓ ਵੀ ਪਿੰਡ ਦੇ ਵਾਸੀ ਦੱਸਣਗੇ, ਪਿੰਡ ਦੇ ਲੋਕਾਂ ਨੂੰ ਅਸੀਂ ਨਾਲ ਲੈ ਕੇ ਲੋਕ ਟਾਇਲ, ਸਾਰੇ ਪਿੰਡ 'ਚ ਲੋਕ ਟਾਇਲ ਦੀ ਸਾਡੀ ਪ੍ਰੋਬਲਮ ਸੀਗੀ।
ਹੂੰ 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 ਹੂੰ
ਸਾਡੇ ਪਿੰਡ ਦੀਆਂ ਗਲੀਆਂ ਨੂੰ ਕਾਫੀ ਟਾਈਮ ਹੋ ਗਿਆ ਬਣੀਆਂ ਨੂੰ। ਬਾਕੀ ਪਾਰਕ ਪੂਰ ਪਾਰਕਾਂ ਦੀਆਂ ਜਿਹੜੀਆਂ ਸਾਡੇ ਸੀਗੀ ਸਮੱਸਿਆ, ਪਾਰਕ ਸਾਡੇ ਬਣ ਚੁੱਕੇ ਹੈਗੇ ਆਲਰੇਡੀ।
ਹੂੰ ਹੂੰ
ਅਤੇ ਬਾਕੀ ਜੋ ਵੀ ਪੀਣ ਵਾਲਾ ਪਾਣੀ ਹੈ, ਉਹ ਵਾਟਰ ਵਰਕਸ, ਉਹਦੀ ਵੀ ਸਮੱਸਿਆ ਹੈਗੀ ਹੈ।
ਹੂੰ
ਉਹਦੇ 'ਚ ਵੀ ਅਸੀਂ ਬਹੁਤ ਮੰਨ ਲਓ ਵੀ ਸੁਧਾਰ ਕਰਾਂਗੇ ਵੀ ਲੋਕਾਂ ਨੂੰ ਬਹੁਤ ਬਿਮਾਰੀਆਂ ਲੱਗਦੀਆਂ, ਪਾਣੀ ਸਹੀ ਨਹੀਂ ਪੀਣ ਨੂੰ ਮਿਲ ਰਿਹਾ ਹੈਗਾ। ਅਤੇ ਬਾਕੀ ਜਿਵੇਂ ਜਿਵੇਂ ਵੀ ਸਾਨੂੰ ਲੋਕਾਂ ਦੇ ਸੁਝਾਅ ਲੈ ਕੇ ਅਸੀਂ ਕੰਮ ਕਰਨੇ ਹੈਗੇ, ਵੀ ਜਿੱਥੇ ਵੀ ਕਿਸੇ ਨੂੰ ਕੋਈ ਵੀ ਸਮੱਸਿਆ ਹੈਗੀ, ਉਹਦਾ ਹੱਲ ਕੀਤਾ ਜਾਊਗਾ। ਮਤਲਬ ਵੀ ਆਪਦੇ ਤਰਫੋਂ ਤਨ ਮਨ ਨਾਲ, ਕੋਈ ਮੰਨ ਲਾ ਵੀ ਪਾਰਟੀਬਾਜੀ ਦਾ ਨਹੀਂ ਪੱਖਪਾਤ ਕਰਨਾ ਅਸੀਂ। ਅਸੀਂ ਆਪਦੇ ਪਿੰਡ ਦੇ ਲੋਕਾਂ ਦਾ ਸਾਥ ਲੈ ਕੇ, ਭਾਈਚਾਰਕ ਸਾਂਝ ਬਣਾ ਕੇ ਅਤੇ ਪਿੰਡ ਦਾ ਵਿਕਾਸ ਕਰਨਾ ਜੀ, ਸਾਡੀ ਇਹੀ ਸੋਚ ਹੈ।
ਹੁਣ ਪੂਰੇ ਮੈਦਾਨ 'ਚ ਡਟੇ ਹੋ ਪੂਰੀ।
ਹਾਂ, ਹੁਣ ਅਸੀਂ ਪੂਰੇ ਮੈਦਾਨ 'ਚ ਡ ਡਟੇ ਹਾਂ ਅਤੇ ਆਪਦੇ ਨਗਰ ਵਾਸੀਆਂ ਦਾ, ਭੈਣਾਂ ਭਰਾਵਾਂ ਦਾ, ਬਜ਼ੁਰਗਾਂ ਦਾ ਸਹਿਯੋਗ ਲੈ ਰਹੇ ਹੈਗੇ। ਸਾਨੂੰ ਵਧੀਆ ਰਿਸਪੋਂਸ, ਵਧੀਆ ਸਹਿਯੋਗ ਮਿਲਣ ਦੀ ਉਮੀਦ ਹੈਗੀ ਹੈ। ਬਹੁਤ ਲੋਕ ਸਾਨੂੰ ਪਿਆਰ ਕਰ ਰਹੇ ਹੈਗੇ।